ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਆਸਟ੍ਰੇਲੀਆ 'ਚ ਰਹਿਣ ਵਾਲੇ ਲੋਕਾਂ ਲਈ ਆਈ ਤਾਜ਼ਾ ਅਪਡੇਟ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਕੀ ਤੁਸੀਂ ਸੁਣਿਆ ਹੈ ਕਿ ਕੋਈ ਦੇਸ਼ ਆਪਣੇ ਮੌਜੂਦਾ ਸਥਾਨ ਤੋਂ ਖਿਸਕ ਰਿਹਾ ਹੈ? ਅਸਲ ਦੇ ਵਿੱਚ ਇਹ ਸੱਚ ਹੈ। ਸਾਲ ਦਰ ਸਾਲ ਆਸਟ੍ਰੇਲੀਆ ਆਪਣੀ ਥਾਂ ਤੋਂ ਖਿਸਕਦਾ ਜਾ ਰਿਹਾ ਹੈ, ਜਿਸ ਕਾਰਨ ਇਹ ਆਪਣੇ ਨਕਸ਼ੇ ਦੇ ਵਿੱਚ ਬਦਲਾਵ ਕਰ ਰਿਹਾ ਹੈ। ਅਜਿਹੇ 'ਚ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਸਭ ਕਿਵੇਂ ਹੋ ਸਕਦਾ ਹੈ? ਜੇਕਰ ਇਹ ਇਸੇ ਤਰ੍ਹਾਂ ਅੱਗੇ ਵੱਧਦਾ ਰਿਹਾ ਤਾਂ ਇਹ ਹੌਲੀ-ਹੌਲੀ ਕਿੱਥੇ ਪਹੁੰਚ ਜਾਏਗਾ? ਆਸਟ੍ਰੇਲੀਆ ਅਤੇ ਵੱਡੀ ਆਸਟ੍ਰੇਲੀਅਨ ਪਲੇਟ ਹੌਲੀ-ਹੌਲੀ ਹਰ ਸਾਲ ਲਗਭਗ 1.5 ਤੋਂ 2.2 ਇੰਚ ਉੱਤਰ ਵੱਲ ਵਧਦੀ ਰਹੀ ਹੈ। ਇਹ ਪਲੇਟਾਂ ਪਹਿਲਾਂ ਗੋਂਡਵਾਨਾ ਨਾਮਕ ਇੱਕ ਪ੍ਰਾਚੀਨ ਮਹਾਂਦੀਪ ਨਾਲ ਜੁੜੀਆਂ ਹੋਈਆਂ ਸਨ, ਪਰ 100 ਮਿਲੀਅਨ ਸਾਲ ਪਹਿਲਾਂ ਇੱਕ ਬ੍ਰੇਕਅਪ ਹੋਇਆ, ਜਿਸ ਤੋਂ ਬਾਅਦ ਇਹ ਤੇਜ਼ੀ ਨਾਲ ਟੁੱਟਦੀ ਚਲੀ ਗਈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੱਸੋ ਤੇ ਖਬਰ ਨੂੰ ਅੰਤ ਤੱਕ ਦੇਖਣ।